ਸਤਿ ਸ਼੍ਰੀ ਅਕਾਲ ਜੀ। ਸਾਰੇ ਦਿਨ ਦੀ ਥੱਕੀ ਹੋਈ ਪ੍ਰੀਤ ਨੂੰ ਨੌਕਰ ਨੇ ਚਾਹ ਨਾਸ਼ਤਾ ਦਿੱਤਾ ਤਾਂ ਅਚਾਨਕ ਉਹਨੂੰ ਮਾਂ ਦੀ ਯਾਦ ਆ ਗਈ। ਗਰਮ ਚਾਹ ਦਾ ਘੁੱਟ ਭਰਦੇ ਹੋਏ ਉਹਨੇ ਰਿਮੋਟ ਚੁੱਕਿਆ ਹੀ ਸੀ ਕਿ ਉਦੋਂ ਹੀ ਉਹਦੀ ਨਨਾਣ ਨੇ ਆ ਕੇ ਉਹਦੇ ਹੱਥ ਵਿੱਚ ਰਿਮੋਟ ਖੋਹ ਲਿਆ ਤੇ ਕਿਹਾ, ਮੇਰਾ ਵਿਆਹ ਹੋ ਗਿਆ ਆ ਤਾਂ ਕੀ ਇਸ ਘਰ 'ਚ ਤੇਰਾ ਰਾਜ ਚੱਲੂਗਾ? ਕੱਲ੍ਹ ਤੋਂ ਇਹ ਨੌਕਰਨੀ ਆਊਗੀ। ਤਾਂ ਫਿਰ ਭਾਬੀ ਨੇ ਦਿੱਤਾ ਇਹੋ ਜਿਹਾ ਕਰਾਰਾ ਜਵਾਬ ਕਿ ਨਨਾਣ ਦੀ ਬੋਲਤੀ ਬੰਦ ਹੋ ਗਈ। ਪ੍ਰੀਤ ਆਫਿਸ ਤੋਂ ਘਰ ਆਈ ਤਾਂ ਉਹਦੀ ਨਨਾਣ ਹਾਲ 'ਚ ਆਪਣੀ ਮਾਂ ਦੇ ਨਾਲ ਬਹਿ ਕੇ ਗੱਲਾਂ ਕਰ ਰਹੀ ਸੀ। ਸਾਹਮਣੇ ਮੇਜ਼ ਤੇ ਚਾਹ ਨਾਸ਼ਤੇ ਦੀ ਟਰੇ ਪਈ ਹੋਈ ਸੀ। ਸਮੋਸਾ ਮੂੰਹ 'ਚ ਪਾਉਂਦੇ ਹੋਏ ਸੰਦੀਪ ਕਹਿਣ ਲੱਗੀ, ਆ ਗਈ ਭਾਬੀ, ਬੜੀ ਦੇਰ ਕਰ ਦਿੱਤੀ ਆਉਣ 'ਚ। ਇੱਥੇ ਤੇਰੀ ਸੱਸ ਕੱਲੀ ਰਸੋਈ ਦਾ ਕੰਮ ਕਰਦੀ ਰਹਿੰਦੀ ਆ ਤੇ ਤੈਨੂੰ ਕੋਈ ਫਰਕ ਹੀ ਨਹੀਂ। ਕਿਤੇ ਜਾਣਬੁੱਝ ਕੇ ਤੂੰ ਦੇਰ ਨਾਲ ਤਾਂ ਨਹੀਂ ਆਉਂਦੀ ਕਿ ਤੈਨੂੰ ਘਰ ਦਾ ਕੰਮ ਨਾ ਕਰਨਾ ਪਵੇ? ਸਾਡੇ ਘਰ ਤਾਂ ਮੇਰੀ ਸੱਸ ਨੂੰ ਰਸੋਈ 'ਚ ਜਾਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਮੈਂ ਨੌਕਰਾਣੀ ਜੋ ਰੱਖੀ ਹੋਈ ਆ ਕੰਮ ਕਰਨ ਲਈ। ਪ੍ਰੀਤ ਬਹੁਤ ਥੱਕੀ ਹੋਈ ਸੀ ਤਾਂ ਉਹਨੇ ਆਪਣੀ ਨਨਾਣ ਨਾਲ ਬਹਿਸ ਕਰਨੀ ਠੀਕ ਨਹੀਂ ਸਮਝੀ ਤੇ ਉਹ ਹੌਲੀ ਜਿਹੀ ਕਹਿਣ ਲੱਗੀ, ਇਹੋ ਜਿਹੀ ਕੋਈ ਗੱਲ ਨਹੀਂ ਆ ਦੀਦੀ, ਆਫਿਸ ਵਿੱਚ ਬਹੁਤ ਜ਼ਰੂਰੀ ਮੀਟਿੰਗ ਸੀ ਨਾ, ਇਸੇ ਲਈ ਦੇਰ ਹੋ ਗਈ। ਉਦੋਂ ਹੀ ਪ੍ਰੀਤ ਦੀ ਸੱਸ ਕਹਿਣ ਲੱਗੀ, ਪੁੱਤ ਤੂੰ ਇਵੇਂ ਕਿਉਂ ਕਹਿ ਰਹੀ ਆ? ਮੈਂ ਸਾਰਾ ਦਿਨ ਘਰ ਹੀ ਤਾਂ ਰਹਿੰਦੀ ਆ, ਸ਼ਾਮ ਦਾ ਚਾਹ ਨਾਸ਼ਤਾ ਮੈਂ ਤਿਆਰ ਕਰ ਵੀ ਲਿਆ ਤਾਂ ਕੀ ਪਰੇਸ਼ਾਨੀ ਆ? ਜਾ ਬਹੂ ਤੂੰ ਹੱਥ ਮੂੰਹ ਧੋ ਕੇ ਆ ਜਾ, ਫਿਰ ਗਰਮ ਗਰਮ ਚਾਹ ਪੀ ਲੈ, ਨਾਲੇ ਸਮੋਸੇ ਵੀ ਖਾ ਲੈ, ਮੈਂ ਬਣਾਏ ਆ। ਪ੍ਰੀਤ ਆਪਣੀ ਸੱਸ ਦੀ ਗੱਲ ਸੁਣ ਕੇ ਮੁਸਕਰਾ ਪਈ। ਉਹਦੀ ਸੱਸ ਬਹੁਤ ਹੀ ਚੰਗੀ ਸੀ, ਹਮੇਸ਼ਾ ਉਹਨੂੰ ਪਿਆਰ ਹੀ ਕਰਦੀ ਸੀ। ਉਹਦੀ ਨੌਕਰੀ ਨੂੰ ਚੰਗੀ ਤਰ੍ਹਾਂ ਸਮਝਦੀ ਸੀ ਤੇ ਘਰ ਦੇ ਕੰਮ 'ਚ ਵੀ ਉਹਦੀ ਮਦਦ ਕਰ ਦਿਆ ਕਰਦੀ ਸੀ। ਪਹਿਲਾਂ ਤਾਂ ਘਰ ਕੰਮ ਵਾਲੀ ਵੀ ਨਹੀਂ ਆਉਂਦੀ ਸੀ, ਪਰ ਪ੍ਰੀਤ ਜਦੋਂ ਵਿਆਹ ਕੇ ਘਰ ਆਈ ਤਾਂ ਆਫਿਸ ਜਾਣ ਲੱਗੀ ਤਾਂ ਉਹਨੇ ਕੰਮ ਵਾਲੀ ਵੀ ਲਗਵਾ ਦਿੱਤੀ ਸੀ ਤੇ ਉਹਦੀ ਤਨਖਾਹ ਆਪਣੀ ਪੇਮੈਂਟ ਵਿੱਚੋਂ ਹੀ ਦਿੰਦੀ ਸੀ। ਨੌਕਰੀ ਦੇ ਨਾਲ-ਨਾਲ ਘਰ ਵੀ ਉਹਨੇ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਹੋਇਆ ਸੀ। ਆਫਿਸ ਤੋਂ ਆਉਂਦੇ ਹੋਏ ਤਾਜ਼ਾ ਸਬਜ਼ੀਆਂ ਤੇ ਫਲ ਲੈ ਆਉਂਦੀ ਸੀ। ਰਾਸ਼ਨ ਦਾ ਸਮਾਨ ਉਹ ਮਹੀਨੇ ਦਾ ਇਕੱਠਾ ਲੈਂਦੇ ਸੀ। ਐਤਵਾਰ ਨੂੰ ਉਹ ਘਰ ਦੀ ਸਾਫ਼ ਸਫਾਈ ਵੀ ਕਰ ਲੈਂਦੀ ਸੀ ਤੇ ਕੱਪੜਿਆਂ ਨੂੰ ਤਾਂ ਉਹ ਰੋਜ਼ ਸਵੇਰੇ-ਸਵੇਰੇ ਵਾਸ਼ਿੰਗ ਮਸ਼ੀਨ 'ਚ ਧੋ ਲੈਂਦੀ ਸੀ। ਸੱਸ ਸਹੁਰੇ ਨੂੰ ਡਾਕਟਰ ਕੋਲ ਦਿਖਾਉਣਾ ਹੋਵੇ, ਉਹਨਾਂ ਦੀਆਂ ਦਵਾਈਆਂ ਦਾ ਧਿਆਨ ਰੱਖਣਾ ਹੋਵੇ, ਪ੍ਰੀਤ ਸਭ ਕੁਝ ਬਹੁਤ ਚੰਗੀ ਤਰ੍ਹਾਂ ਕਰਦੀ ਸੀ। ਆਫਿਸ ਤੋਂ ਵੀ ਉਹ ਫੋਨ ਕਰਕੇ ਆਪਣੇ ਸੱਸ ਸਹੁਰੇ ਨੂੰ ਉਹਨਾਂ ਦਾ ਹਾਲ ਪੁੱਛ ਲੈਂਦੀ ਸੀ ਕਿ ਉਹਨਾਂ ਨੇ ਦਵਾਈ ਲੈ ਲਈ ਜਾਂ ਨਹੀਂ। ਵੈਸੇ ਵੀ ਉਹਦੇ ਸੱਸ ਸਹੁਰਾ ਬਹੁਤ ਸਮਝਦਾਰ ਸੀ ਤਾਂ ਉਹ ਖੁਦ ਆਪਣਾ ਧਿਆਨ ਰੱਖਦੇ ਸੀ ਤੇ ਆਰਾਮ ਵੀ ਕਰ ਲੈਂਦੇ ਸੀ।
ਤੇ ਕਦੀ ਵੀ ਆਪਣੇ ਨੂੰਹ ਪੁੱਤ ਨੂੰ ਕਿਸੇ ਚੀਜ਼ ਦੇ ਲਈ ਵੀ ਪਰੇਸ਼ਾਨ ਨਹੀਂ ਕਰਦੇ ਸੀ। ਉਹ ਹਮੇਸ਼ਾ ਕੋਸ਼ਿਸ਼ ਕਰਦੇ ਸੀ ਕਿ ਘਰ ਆਉਣ ਬਾਅਦ ਨੂੰਹ ਪੁੱਤ ਨੂੰ ਘਰ ਦਾ ਮਾਹੌਲ ਚੰਗਾ ਮਿਲੇ, ਤਾਂ ਕਿ ਬਾਹਰ ਦੀ ਥਕਾਨ ਤੇ ਤਣਾਅ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਆਰਾਮ ਮਿਲ ਜਾਵੇ। ਪਰ ਸੰਦੀਪ ਦੀ ਸੋਚ ਥੋੜ੍ਹੀ ਅਲੱਗ ਸੀ। ਉਹ ਹਮੇਸ਼ਾ ਆਪਣੀ ਭਾਬੀ ਦੇ ਪਿੱਛੇ ਹੀ ਪਈ ਰਹਿੰਦੀ ਸੀ ਕਿ ਭਾਬੀ ਘਰ ਦਾ ਕੰਮ ਕਰ ਰਹੀ ਹੈ ਜਾਂ ਨਹੀਂ, ਘਰ ਨੂੰ ਸਾਫ਼ ਸੁਥਰਾ ਰੱਖ ਰਹੀ ਆ ਜਾਂ ਨਹੀਂ। ਇਸ ਤੋਂ ਇਲਾਵਾ ਉਹ ਇਹ ਵੀ ਉਮੀਦ ਰੱਖਦੀ ਸੀ ਕਿ ਪ੍ਰੀਤ ਜਦੋਂ ਤੱਕ ਘਰ ਰਹੇ ਤਾਂ ਰਸੋਈ 'ਚ ਹੀ ਕੰਮ ਕਰਦੀ ਰਹੇ, ਘਰ ਦਾ ਕੋਈ ਨਾ ਕੋਈ ਕੰਮ ਕਰਦੀ ਹੀ ਰਹੇ। ਜਦ ਉਹ ਭਾਬੀ ਨੂੰ ਆਰਾਮ ਨਾਲ ਬੈਠੇ ਹੋਏ ਵੇਖਦੀ ਤਾਂ ਕੋਈ ਨਾ ਕੋਈ ਕੰਮ ਕਰਨ ਲਈ ਕਹਿ ਦਿੰਦੀ। ਇਸ ਗੱਲ ਤੋਂ ਪ੍ਰੀਤ ਨੂੰ ਥੋੜ੍ਹਾ ਜਿਹਾ ਬੁਰਾ ਲੱਗ ਜਾਂਦਾ, ਪਰ ਉਹ ਸੋਚਦੀ ਕਿ ਨਨਾਣ ਦਾ ਵਿਆਹ ਹੋ ਗਿਆ ਆ ਤਾਂ ਉਹਦੇ ਨਾਲ ਕੀ ਉਲਝਣਾ, ਸੱਸ ਸਹੁਰਾ ਤਾਂ ਚੰਗੇ ਆ ਨਾ। ਪਰ ਪ੍ਰੀਤ ਦੀ ਸੱਸ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ। ਉਹ ਵਾਰ-ਵਾਰ ਆਪਣੀ ਕੁੜੀ ਨੂੰ ਸਮਝਾਉਂਦੀ ਸੀ ਕਿ ਤੂੰ ਭਾਬੀ ਦੇ ਕੰਮਾਂ 'ਚ ਜ਼ਿਆਦਾ ਨਹੀਂ ਪਿਆ ਕਰ, ਉਹ ਜਿਵੇਂ ਵੀ ਘਰ ਗ੍ਰਸਤੀ ਸੰਭਾਲ ਹੀ ਰਹੀ ਆ, ਬਹੁਤ ਚੰਗੀ ਤਰ੍ਹਾਂ ਸੰਭਾਲ ਰਹੀ ਆ। ਇੱਕ ਹੀ ਸ਼ਹਿਰ 'ਚ ਪੇਕੇ ਹੋਣ ਦੇ ਕਾਰਨ ਸੰਦੀਪ ਆਏ ਦਿਨ ਪੇਕੇ ਆ ਜਾਂਦੀ ਤੇ ਪੇਕੇ ਆ ਕੇ ਆਪਣੀ ਭਾਬੀ ਤੇ ਨਜ਼ਰ ਰੱਖਣ ਦੀ ਕੋਸ਼ਿਸ਼ ਕਰਦੀ, ਉਹ ਕਦੋਂ ਕੀ ਕਰ ਰਹੀ ਆ, ਕਿੰਨਾ ਆਰਾਮ ਕਰ ਰਹੀ ਆ। ਇਧਰ ਕੁਝ ਦਿਨਾਂ ਤੋਂ ਪ੍ਰੀਤ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ। ਉਹਨੇ ਜਾ ਕੇ ਡਾਕਟਰ ਦੇ ਕੋਲ ਚੈੱਕਅਪ ਕਰਵਾਇਆ ਤਾਂ ਡਾਕਟਰ ਨੇ ਕੁਝ ਟੈਸਟ ਲਿਖ ਦਿੱਤੇ। ਟੈਸਟ ਵਿੱਚ ਪਤਾ ਲੱਗਿਆ ਕਿ ਉਹਦੇ ਸਰੀਰ 'ਚ ਖੂਨ ਤੇ ਵਿਟਾਮਿਨ ਡੀ ਦੀ ਕਮੀ ਆ। ਇਹਦੇ ਨਾਲ ਹੀ ਉਹਦਾ ਕੈਸਟਰੋਲ ਵੀ ਥੋੜ੍ਹਾ ਜਿਹਾ ਵਧਿਆ ਹੋਇਆ ਸੀ। ਡਾਕਟਰ ਨੇ ਉਹਨੂੰ ਸਵੇਰੇ ਸ਼ਾਮ ਸੈਰ ਕਰਨ ਲਈ ਕਹਿ ਦਿੱਤਾ ਤੇ ਨਾਲ ਹੀ ਖਾਣ ਪੀਣ ਦਾ ਧਿਆਨ ਰੱਖਣ ਲਈ ਵੀ ਕਿਹਾ। ਹੁਣ ਪ੍ਰੀਤ ਨੂੰ ਇੰਨਾ ਸਾਰਾ ਕੰਮ ਕਰਨਾ ਪੈਂਦਾ ਸੀ ਤਾਂ ਉਹਨੂੰ ਸੈਰ ਦੇ ਲਈ, ਖੁਦ ਦਾ ਧਿਆਨ ਰੱਖਣ ਲਈ ਵਕਤ ਹੀ ਨਹੀਂ ਮਿਲਦਾ ਸੀ। ਕਾਫੀ ਸੋਚ ਵਿਚਾਰ ਕੇ ਉਹਨੇ ਘਰ ਕਹਿ ਦਿੱਤਾ ਕਿ ਮੈਂ ਇੱਕ ਨੌਕਰਾਣੀ ਰੱਖਣਾ ਚਾਹੁੰਦੀ ਹਾਂ, ਤਾਂ ਸਾਰਿਆਂ ਨੇ ਉਹਦੀ ਗੱਲ ਝੱਟ ਮੰਨ ਲਈ। ਅਗਲੇ ਹਫ਼ਤੇ ਹੀ ਘਰ ਨੌਕਰਾਣੀ ਆਉਣ ਲੱਗੀ। ਨੌਕਰਾਣੀ ਆਉਣ ਤੋਂ ਬਾਅਦ ਉਹਨੂੰ ਬਹੁਤ ਆਰਾਮ ਜਿਹਾ ਮਿਲ ਗਿਆ। ਪ੍ਰੀਤ ਹੁਣ ਸਵੇਰੇ ਸਵੇਰੇ ਹੀ ਸੈਰ ਲਈ ਨਿਕਲ ਜਾਂਦੀ ਸੀ, ਕਿਉਂਕਿ ਸਵੇਰ ਦੇ ਕੰਮ ਉਹ ਸੰਭਾਲ ਲੈਂਦੀ ਸੀ। ਸ਼ਾਮ ਨੂੰ ਆਫਿਸ ਤੋਂ ਆਉਣ ਤੋਂ ਬਾਅਦ ਵੀ ਉਹ ਥੋੜ੍ਹੀ ਦੇਰ ਲਈ ਪਾਰਕ ਵਿੱਚ ਚਲੀ ਜਾਂਦੀ। ਹੁਣ ਉਹ ਖੁਦ ਦੇ ਲਈ ਵੀ ਥੋੜ੍ਹਾ ਟਾਈਮ ਕੱਢਣ ਲੱਗੀ ਤਾਂ ਉਹ ਖੁਸ਼ ਰਹਿਣ ਲੱਗੀ ਸੀ। ਇੱਕ ਦਿਨ ਸ਼ਾਮ ਨੂੰ ਸਾਰੇ ਦਿਨ ਦੀ ਥੱਕੀ ਹੋਈ ਪ੍ਰੀਤ ਨੂੰ ਨੌਕਰਾਣੀ ਨੇ ਚਾਹ ਨਾਸ਼ਤਾ ਦਿੱਤਾ ਤਾਂ ਅਚਾਨਕ ਉਹਨੂੰ ਆਪਣੀ ਮਾਂ ਦੀ ਯਾਦ ਆ ਗਈ। ਮਾਂ ਵੀ ਇਸੇ ਤਰ੍ਹਾਂ ਹੀ ਉਹਦੇ ਖਾਣ ਪੀਣ ਦਾ ਧਿਆਨ ਰੱਖਦੀ ਸੀ। ਉਹਦਾ ਮਨ ਭਰ ਗਿਆ। ਗਰਮ ਚਾਹ ਦਾ ਘੁੱਟ ਭਰਦੇ ਹੋਏ ਉਹਨੇ ਰਿਮੋਟ ਚੁੱਕਿਆ ਹੀ ਸੀ ਕਿ ਉਦੋਂ ਹੀ ਉਹਦੀ ਨਨਾਣ ਨੇ ਆ ਕੇ ਉਹਦੇ ਹੱਥ 'ਚੋਂ ਰਿਮੋਟ ਖੋਹ ਲਿਆ ਤੇ ਕਿਹਾ ਕਿ ਮੇਰਾ ਵਿਆਹ ਹੋ ਗਿਆ ਆ ਤਾਂ ਕੀ ਘਰ 'ਚ ਤੇਰਾ ਰਾਜ ਚੱਲੇਗਾ? ਨਹੀਂ, ਐਵੇਂ ਨਹੀਂ ਹੋਵੇਗਾ। ਕੱਲ੍ਹ ਤੋਂ ਇਹ ਨੌਕਰਾਣੀ ਨਹੀਂ ਆਊਗੀ। ਬਿਨਾਂ ਮੈਨੂੰ ਪੁੱਛੇ ਨੌਕਰਾਣੀ ਕਿਉਂ ਰੱਖੀ ਤੁਸੀਂ? ਬਹੂਆਂ ਦੇ ਆਰਾਮ ਕਰਨ ਨਾਲ ਘਰ ਬੇਜਾਨ ਹੋ ਜਾਂਦਾ ਆ। ਭਾਬੀ, ਘਰ ਦੀ ਬਹੂ ਹੱਥ ਪੈਰ ਹਿਲਾਉਂਦੀ ਹੀ ਚੰਗੀ ਲੱਗਦੀ ਆ।
ਫਿਰ ਭਾਬੀ ਨੇ ਦਿੱਤਾ ਇਹੋ ਜਿਹਾ ਕਰਾਰਾ ਜਵਾਬ ਕਿ ਨਨਾਣ ਦੀ ਬੋਲਤੀ ਹੀ ਬੰਦ ਹੋ ਗਈ। ਪ੍ਰੀਤ ਨੇ ਆਪਣੀ ਨਨਾਣ ਦੇ ਹੱਥ 'ਚ ਰਿਮੋਟ ਵਾਪਸ ਲੈਂਦੇ ਹੋਏ ਕਿਹਾ, ਦੀਦੀ, ਜੇ ਤੁਹਾਨੂੰ ਇਵੇਂ ਲੱਗ ਰਿਹਾ ਆ ਕਿ ਮੇਰੇ ਆਰਾਮ ਕਰਨ ਨਾਲ ਇਹ ਘਰ ਬੇਜਾਨ ਹੋ ਰਿਹਾ ਆ, ਤਾਂ ਇਹ ਘਰ ਬੇਜਾਨ ਹੋਣ ਦਵੋ। ਤੁਸੀਂ ਇਵੇਂ ਕਿਉਂ ਨਹੀਂ ਕਰਦੇ ਕਿ ਤੁਸੀਂ ਆਪਣੇ ਸਹੁਰੇ ਘਰ ਜਾ ਕੇ ਜਾਨ ਪਾ ਦਿਓ? ਇਹ ਸੁਣ ਕੇ ਸੰਦੀਪ ਗੁੱਸੇ ਨਾਲ ਉੱਬਲਦੀ ਹੋਈ ਬੋਲੀ, ਭਾਬੀ, ਇਹ ਤੂੰ ਕੀ ਕਹਿ ਰਹੀ ਆ? ਤਾਂ ਫਿਰ ਪ੍ਰੀਤ ਆਰਾਮ ਨਾਲ ਸੋਫੇ ਤੇ ਬੈਠਦੇ ਹੋਏ ਬੋਲੀ, ਸਹੀ ਤਾਂ ਕਹਿ ਰਹੀ ਆ ਦੀਦੀ। ਜੇ ਤੁਹਾਨੂੰ ਇਵੇਂ ਲੱਗ ਰਿਹਾ ਆ ਕਿ ਬਹੂ ਦੇ ਆਰਾਮ ਕਰਨ ਨਾਲ ਘਰ ਬੇਜਾਨ ਹੋ ਜਾਂਦਾ ਆ, ਤਾਂ ਤੁਸੀਂ ਤਾਂ ਆਪਣੇ ਘਰ ਦੀ ਬਹੂ ਹੋ, ਤੁਸੀਂ ਵੀ ਤਾਂ ਦਿਨ ਭਰ ਇੱਥੇ ਆ ਕੇ ਆਰਾਮ ਹੀ ਕਰਦੇ ਰਹਿੰਦੇ ਹੋ, ਤਾਂ ਉੱਥੇ ਤੁਹਾਡਾ ਘਰ ਬੇਜਾਨ ਪਿਆ ਰਹਿੰਦਾ ਹੋਊਗਾ। ਤਾਂ ਸਭ ਤੋਂ ਪਹਿਲਾਂ ਜਾ ਕੇ ਆਪਣੇ ਘਰ 'ਚ ਜਾਨ ਪਾ ਦਿਓ, ਆਪਣੇ ਹੱਥ ਪੈਰ ਹਿਲਾਓ, ਫਿਰ ਇੱਥੇ ਆ ਕੇ ਮੈਨੂੰ ਕੁਝ ਸਿਖਾਇਓ। ਤੁਸੀਂ ਤਾਂ ਕੋਈ ਨੌਕਰੀ ਵੀ ਨਹੀਂ ਕਰਦੇ, ਫਿਰ ਵੀ ਤੁਸੀਂ ਦੋਵੇਂ ਟਾਈਮ ਖਾਣਾ ਬਣਾਉਣ ਲਈ ਨੌਕਰਾਣੀ ਰੱਖੀ ਹੋਈ ਆ। ਤੁਹਾਨੂੰ ਤਾਂ ਆਪਣੇ ਸੱਸ ਸਹੁਰੇ ਨੂੰ ਗਰਮ-ਗਰਮ ਖਾਣਾ ਦੇਣ 'ਚ ਵੀ ਜ਼ੋਰ ਆਉਂਦਾ ਆ। ਤੁਸੀਂ ਇੱਥੇ ਆ ਕੇ ਬੈਠੇ ਰਹਿੰਦੇ ਹੋ ਤਾਂ ਕਿ ਤੁਹਾਨੂੰ ਸੱਸ ਸਹੁਰੇ ਦੀ ਸੇਵਾ ਨਾ ਕਰਨੀ ਪਵੇ। ਉਤੋਂ ਤੁਸੀਂ ਮੇਰੇ ਪਿੱਛੇ ਪਏ ਰਹਿੰਦੇ ਹੋ ਕਿ ਮੈਂ ਆਪਣਾ ਫਰਜ਼ ਚੰਗੀ ਤਰ੍ਹਾਂ ਨਿਭਾ ਨਹੀਂ ਰਹੀ। ਮੈਨੂੰ ਮੇਰੇ ਫਰਜ਼ ਚੇਤੇ ਕਰਾਉਣ ਤੋਂ ਪਹਿਲਾਂ ਤੁਸੀਂ ਆਪਣਾ ਫਰਜ਼ ਨਿਭਾਓ। ਮੈਨੂੰ ਚੰਗੀ ਬਹੂ ਬਣਾਉਣ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਖੁਦ ਚੰਗੀ ਬਹੂ ਬਣ ਕੇ ਦਿਖਾਓ, ਉਹਦੇ ਬਾਅਦ ਹੀ ਮੈਨੂੰ ਕੁਝ ਸਿਖਾਉਣ ਦੀ ਕੋਸ਼ਿਸ਼ ਕਰਿਓ। ਮੈਂ ਨੌਕਰੀ ਵੀ ਕਰਦੀ ਹਾਂ ਤੇ ਨਾਲ-ਨਾਲ ਘਰ ਵੀ ਸੰਭਾਲਦੀ ਹਾਂ। ਮੈਂ ਸਾਰਿਆਂ ਦਾ ਖਿਆਲ ਵੀ ਰੱਖਦੀ ਹਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੇ ਤੁਸੀਂ ਕੀ ਕਰਦੇ ਹੋ? ਨਾ ਤਾਂ ਤੁਸੀਂ ਖਾਣਾ ਪਕਾਉਣਾ ਆ, ਨਾ ਝਾੜੂ ਪੋਚਾ ਕਰਨਾ ਆ, ਨਾ ਸੱਸ ਸਹੁਰੇ ਦੀ ਸੇਵਾ ਕਰਨੀ ਆ, ਤਾਂ ਤੁਸੀਂ ਕੀ ਕਰਨਾ ਆ? ਬਸ ਸਵੇਰੇ ਸ਼ਾਮ ਪੇਕੇ ਆ ਜਾਣਾ ਆ, ਸਾਰਾ ਦਿਨ ਬਹਿ ਕੇ ਭਾਬੀ ਦੀ ਬੁਰਾਈ ਕਰਨੀ ਆ। ਸੰਦੀਪ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਤੁਰੰਤ ਹੀ ਆਪਣੀ ਮਾਂ ਨੂੰ ਆਵਾਜ਼ ਲਗਾਉਂਦੇ ਹੋਏ ਬੋਲੀ, ਮਾਂ, ਕਿੱਥੇ ਆ ਤੂੰ? ਛੇਤੀ ਆ, ਵੇਖ ਭਾਬੀ ਮੇਰੇ ਨਾਲ ਜ਼ੁਬਾਨ ਲੜਾ ਰਹੀ ਆ। ਪ੍ਰੀਤ ਦੀ ਸੱਸ ਆਈ ਤੇ ਕਹਿਣ ਲੱਗੀ, ਕੀ ਹੋ ਗਿਆ ਪੁੱਤ? ਸੰਦੀਪ ਗੁੱਸੇ ਨਾਲ ਬੋਲੀ, ਵੇਖ ਤਾਂ ਭਾਬੀ ਮੈਨੂੰ ਕੀ ਕੀ ਸੁਣਾ ਰਹੀ ਆ, ਇਹ ਮੈਨੂੰ ਚੰਗੀ ਬਹੂ ਬਣਨ ਦਾ ਪਾਠ ਪੜ੍ਹਾ ਰਹੀ ਆ। ਤਾਂ ਪ੍ਰੀਤ ਦੀ ਸੱਸ ਮੁਸਕਰਾਉਂਦੀ ਹੋਈ ਬੋਲੀ, ਤਾਂ ਤੂੰ ਇੰਨੇ ਦਿਨਾਂ ਤੋਂ ਮੇਰੀ ਬਹੂ ਦੇ ਨਾਲ ਕੀ ਕਰ ਰਹੀ ਸੀ? ਤੂੰ ਵੀ ਤਾਂ ਇਹਨੂੰ ਇੱਕ ਚੰਗੀ ਬਹੂ ਬਣਨ ਦੇ ਗੁਣ ਹੀ ਸਿਖਾ ਰਹੀ ਸੀ ਨਾ, ਤਾਂ ਬਦਲੇ 'ਚ ਇਹ ਵੀ ਤੈਨੂੰ ਦੋ ਚਾਰ ਗੁਣ ਸਿਖਾ ਦਵੇ ਤਾਂ ਬੁਰਾ ਨਾ ਮੰਨ ਪੁੱਤ। ਸੰਦੀਪ ਗੁੱਸੇ ਨਾਲ ਕਹਿਣ ਲੱਗੀ, ਮਾਂ, ਹੁਣ ਤੂੰ ਵੀ ਸ਼ੁਰੂ ਹੋ ਗਈ। ਕਿਹਨੂੰ ਪੁੱਛ ਕੇ ਘਰ 'ਚ ਨੌਕਰਾਣੀ ਰੱਖੀ ਆ? ਕੀ ਤੁਸੀਂ ਮੈਨੂੰ ਇੰਨਾ ਪਰਾਇਆ ਕਰ ਦਿੱਤਾ ਜਿਹੜਾ ਇੰਨਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਮੈਨੂੰ ਦੱਸਿਆ ਤੱਕ ਨਹੀਂ? ਪ੍ਰੀਤ ਦੀ ਸੱਸ ਹੌਲੀ ਜਿਹੀ ਕਹਿਣ ਲੱਗੀ, ਵੇਖ ਪੁੱਤ, ਤੂੰ ਇੱਥੇ ਸਾਨੂੰ ਪੁੱਛ ਕੇ ਆਪਣੇ ਘਰ ਨੌਕਰਾਣੀ ਰੱਖੀ ਸੀ? ਜੇ ਤੂੰ ਆਪਣੇ ਘਰ ਨੌਕਰਾਣੀ ਰੱਖ ਸਕਦੀ ਆ ਤਾਂ ਬਹੂ ਆਪਣੇ ਘਰ ਨੌਕਰਾਣੀ ਕਿਉਂ ਨਹੀਂ ਰੱਖ ਸਕਦੀ?
ਆਖਿਰਕਾਰ ਹੁਣ ਇਹ ਬਹੂ ਦਾ ਘਰ ਆ, ਜੇ ਉਹ ਘਰ ਦੇ ਲਈ ਕੋਈ ਫੈਸਲਾ ਲੈ ਰਹੀ ਆ ਤਾਂ ਇਹਦੇ 'ਚ ਤੇਰੇ ਕੋਲੋਂ ਸਲਾਹ ਲੈਣ ਦੀ ਕੀ ਲੋੜ ਸੀ? ਕੀ ਤੂੰ ਆਪਣੇ ਘਰ ਦਾ ਕੋਈ ਫੈਸਲਾ ਕਰਨ ਤੋਂ ਪਹਿਲਾਂ ਆਪਣੀ ਭਾਬੀ ਨੂੰ ਪੁੱਛਦੀ ਆ, ਜਿਹੜਾ ਤੂੰ ਬਹੂ ਕੋਲੋਂ ਉਮੀਦ ਕਰ ਰਹੀ ਆ ਕਿ ਉਹ ਤੇਰੇ ਕੋਲੋਂ ਪੁੱਛ ਕੇ ਸਾਰਾ ਕੰਮ ਕਰੂਗੀ? ਚੱਲ ਚੰਗਾ, ਤੂੰ ਆਪਣੀ ਭਾਬੀ ਤੋਂ ਨਾ ਸਹੀ, ਕੀ ਤੂੰ ਆਪਣੀ ਨਨਾਣ ਕੋਲੋਂ ਪੁੱਛ ਕੇ ਕੋਈ ਕੰਮ ਕਰਦੀ ਆ ਜਿਹੜਾ ਇਹ ਤੈਨੂੰ ਪੁੱਛਣ ਜਾਊਗੀ? ਹੁਣ ਤਾਂ ਸੰਦੀਪ ਗੁੱਸੇ ਦੇ ਮਾਰੇ ਇੱਕਦਮ ਚੁੱਪ ਹੋ ਗਈ ਸੀ, ਪਰ ਉਹਦਾ ਲਾਲ ਚਿਹਰਾ ਵੇਖ ਕੇ ਇਵੇਂ ਲੱਗ ਰਿਹਾ ਸੀ ਕਿ ਉਹਦੇ ਅੰਦਰ ਗੁੱਸੇ ਦਾ ਜਵਾਲਾਮੁਖੀ ਫਟਣ ਹੀ ਵਾਲਾ ਹੋਵੇ। ਪਰ ਪ੍ਰੀਤ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀ, ਕਿਉਂਕਿ ਉਹਦੀ ਸੱਸ ਉਹਦੇ ਨਾਲ ਜੋ ਸੀ। ਪ੍ਰੀਤ ਦੀ ਸੱਸ ਆਖਿਰਕਾਰ ਕੀ ਕਰਦੀ? ਇੰਨੇ ਦਿਨਾਂ ਤੋਂ ਆਪਣੀ ਕੁੜੀ ਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕਰ ਰਹੀ ਸੀ ਕਿ ਭਾਬੀ ਦੇ ਪਿੱਛੇ ਨਾ ਪਈ ਰਿਹਾ ਕਰ, ਜਿਵੇਂ ਵੀ ਉਹ ਘਰ ਸੰਭਾਲਦੀ ਆ ਸੰਭਾਲਣ ਦੇ, ਪਰ ਸੰਦੀਪ ਸੁਣਦੀ ਕਿੱਥੇ ਸੀ। ਤਾਂ ਅੱਜ ਪ੍ਰੀਤ ਦੀ ਸੱਸ ਨੇ ਵੀ ਠਾਣ ਲਿਆ ਸੀ ਕਿ ਉਹ ਗਲਤ ਗੱਲ ਵਿੱਚ ਆਪਣੀ ਕੁੜੀ ਦਾ ਸਾਥ ਕਦੇ ਨਹੀਂ ਦੇਵੇਗੀ। ਆਖਰਕਾਰ ਪ੍ਰੀਤ ਇਸ ਘਰ ਨੂੰ ਇੰਨੇ ਚੰਗੇ ਤਰੀਕੇ ਨਾਲ ਸੰਭਾਲ ਤਾਂ ਰਹੀ ਸੀ, ਤਾਂ ਬੇਕਾਰ 'ਚ ਉਹਦੇ ਨਾਲ ਉਲਝ ਕੇ ਰਿਸ਼ਤੇ ਖਰਾਬ ਕਰਨ ਦਾ ਕੀ ਫਾਇਦਾ? ਸੰਦੀਪ ਆਪਣਾ ਪਰਸ ਚੁੱਕ ਕੇ ਗੁੱਸੇ ਨਾਲ ਬੋਲੀ, ਠੀਕ ਆ ਮਾਂ, ਜੇ ਇਹ ਤੁਹਾਡਾ ਹੀ ਘਰ ਆ ਤਾਂ ਫਿਰ ਮੈਂ ਇੱਥੇ ਕੀ ਕਰ ਰਹੀ ਆ? ਮੈਂ ਹੁਣ ਕਦੀ ਇੱਥੇ ਨਹੀਂ ਆਉਂਗੀ। ਇੰਨਾ ਕਹਿ ਕੇ ਗੁੱਸੇ ਨਾਲ ਉੱਥੋਂ ਚਲੀ ਗਈ। ਪ੍ਰੀਤ ਦੀ ਸੱਸ ਨੂੰ ਬੜਾ ਦੁੱਖ ਹੋ ਰਿਹਾ ਸੀ ਕਿ ਕੁੜੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੀ। ਇੱਕ ਦੋ ਮਹੀਨੇ ਤੱਕ ਸੰਦੀਪ ਬਹੁਤ ਨਾਰਾਜ਼ ਰਹੀ ਤੇ ਆਪਣੇ ਪੇਕੇ ਵੀ ਨਹੀਂ ਆਉਂਦੀ ਸੀ। ਇਸੇ ਵਿੱਚ ਜਦੋਂ ਪ੍ਰੀਤ ਦੀ ਸੱਸ ਦਾ ਜਨਮ ਦਿਨ ਆਇਆ ਤਾਂ ਪ੍ਰੀਤ ਨੇ ਉਹਨੂੰ ਫੋਨ ਕਰਕੇ ਘਰ ਆਉਣ ਲਈ ਕਿਹਾ। ਹੁਣ ਵੈਸੇ ਵੀ ਤਾਂ ਸੰਦੀਪ ਨੂੰ ਵੀ ਪੇਕਿਆਂ ਦੀ ਯਾਦ ਆਉਣ ਲੱਗੀ ਸੀ, ਪਰ ਹੁਣ ਉਹ ਕਿਸ ਮੂੰਹ ਨਾਲ ਪੇਕੇ ਆਉਂਦੀ? ਉਹ ਤਾਂ ਖੁਦ ਹੀ ਸਾਰਿਆਂ ਨੂੰ ਧਮਕੀ ਦੇ ਕੇ ਗਈ ਸੀ ਕਿ ਹੁਣ ਉਹ ਪੇਕੇ ਨਹੀਂ ਆਊਗੀ। ਪਰ ਜਦੋਂ ਭਾਬੀ ਨੇ ਉਹਨੂੰ ਮਾਂ ਦੇ ਜਨਮ ਦਿਨ ਤੇ ਬੁਲਾਇਆ ਤਾਂ ਉਹਨੂੰ ਹੀ ਵਾਪਸ ਆਪਣੇ ਪੇਕੇ ਆਉਣ ਦਾ ਮੌਕਾ ਮਿਲ ਗਿਆ ਸੀ। ਉਹ ਪੇਕੇ ਆਈ ਤਾਂ ਕਹਿਣ ਲੱਗੀ, ਉਹ ਤਾਂ ਭਾਬੀ ਨੇ ਬਹੁਤ ਆਉਣ ਲਈ ਜ਼ੋਰ ਦਿੱਤਾ ਸੀ ਤਾਂ ਮੈਂ ਆ ਗਈ, ਤੇ ਵੈਸੇ ਮੇਰੀ ਮਾਂ ਦਾ ਜਨਮ ਦਿਨ ਆ। ਇੰਨਾ ਕਹਿ ਕੇ ਉਹ ਮਾਂ ਦੇ ਗਲੇ ਲੱਗ ਗਈ। ਪ੍ਰੀਤ ਦੀ ਸੱਸ ਨੇ ਵੀ ਉਹਨੂੰ ਪਿਆਰ ਨਾਲ ਗਲੇ ਲਗਾ ਲਿਆ। ਉਹਦੇ ਮਾਣ ਸਨਮਾਨ ਵਿੱਚ ਕੋਈ ਕਮੀ ਨਹੀਂ ਕੀਤੀ ਗਈ ਤੇ ਹੌਲੀ-ਹੌਲੀ ਮਾਹੌਲ ਠੀਕ ਹੋ ਗਿਆ। ਪਰ ਉਸ ਝਗੜੇ ਦੇ ਬਾਅਦ ਸੰਦੀਪ ਇੰਨਾ ਤਾਂ ਸਮਝ ਗਈ ਸੀ ਕਿ ਉਹਨੂੰ ਪੇਕਿਆਂ ਦੀ ਕਿਸੇ ਗੱਲ 'ਚ ਵੀ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਦੋਸਤੋ, ਆਪਣੀ ਇੱਜ਼ਤ ਆਪਣੇ ਹੱਥਾਂ 'ਚ ਹੁੰਦੀ ਆ। ਵਿਆਹ ਦੇ ਬਾਅਦ ਜਦੋਂ ਪੇਕੇ ਘਰ ਭਾਬੀ ਆ ਜਾਂਦੀ ਆ ਤਾਂ ਘਰ ਗ੍ਰਸਤੀ ਉਹਨੂੰ ਸੰਭਾਲਣ ਦੇਣੀ ਚਾਹੀਦੀ ਆ ਤੇ ਖੁਦ ਉਹਦੇ ਨਾਲ ਇੱਕ ਪਿਆਰ ਭਰਿਆ ਮਿੱਠਾ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਨਾ ਕਿ ਉਹਦੇ ਕੰਮਾਂ 'ਚ ਕਮੀਆਂ ਕੱਢਣੀਆਂ ਚਾਹੀਦੀਆਂ ਆ।
ਤੇ ਉਹਦੇ ਤੇ ਹੁਕਮ ਝਾੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਘਰ ਦੀ ਧੀ ਵੀ ਵਿਆਹ ਦੇ ਬਾਅਦ ਕਿਸੇ ਦੇ ਘਰ ਦੀ ਬਹੂ ਬਣਦੀ ਆ, ਤਾਂ ਉਹਨੂੰ ਸਮਝਣਾ ਚਾਹੀਦਾ ਆ ਕਿ ਵਿਆਹ ਦੇ ਬਾਅਦ ਘਰ ਸੰਭਾਲਣ ਦੀ ਜ਼ਿੰਮੇਵਾਰੀ ਬਹੂ ਦੀ ਹੀ ਹੁੰਦੀ ਆ, ਨਾ ਕਿ ਵਿਆਹੀ ਹੋਈ ਕੁੜੀ ਦੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।